ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਮਿੱਤਰੋ, ਅੱਜ ਮੇਰੇ ਬਰਡ ਦਾ ਡੇ ਹੈਗਾ ਆ ਡੇ ਟੂ। ਤਾਂ ਜਿਹੜੀ ਡੇ ਟੂ ਇਹਨੂੰ ਮੈਂ ਦਵਾਈ ਦੇਣ ਲੱਗਾ ਆ, ਸਪਲੀਮੈਂਟ ਦੇਣ ਲੱਗਾ, ਉਹ ਹੈਗਾ ਆ ਐਨੋਬਲਾਈਟ ਬੀ ਪੀ, ਵੀਹ ਰੁਪਏ ਦਾ ਆ ਇਹ। ਇਹਦੇ ਨਾਲ ਆ ਜਿਹੜੀ ਇਹਦੇ ਅੰਦਰ ਜੋਕ ਹੁੰਦੀ ਆ, ਉਹ ਟੁੱਟ ਜਾਂਦੀ ਆ, ਉਹ ਸਾਰੀ ਮੈਲਟ ਹੋ ਜਾਂਦੀ ਆ। ਤਾਂ ਤੁਸੀਂ ਵੀ ਇਹ ਮੈਡੀਸਿਨ ਯੂਜ਼ ਕਰ ਸਕਦੇ ਆ। ਤਾਂ ਜੇ ਤੁਸੀਂ ਯੂਜ਼ ਕਰਦੇ ਆ ਤਾਂ ਦੱਸਿਓ ਮੈਨੂੰ ਮੈਸੇਜ ਕਰਕੇ। ਤਾਂ ਜਿਹੜੀ ਇਹਦੀ ਡੋਜ਼ ਆ, ਉਹ ਹੈਗੀ ਆ ਦਸ ਤੋਂ ਪੰਦਰਾਂ ਐਮ ਐਲ ਸੌ ਬਰਡ ਨੂੰ। ਇਹ ਥੋੜ੍ਹੀ ਕੋਸਟਲੀ ਆ, ਪਰ ਇਹਦੇ ਰਿਜ਼ਲਟ ਵਧੀਆ ਆ। ਤਾਂ ਜੇ ਤੁਹਾਡਾ ਵੀ ਚਿਕਸ ਆਉਣ ਵਾਲਾ ਆ, ਤਾਂ ਤੁਸੀਂ ਵੀ ਇਹ ਵਾਲੀ ਮੈਡੀਸਿਨ ਯੂਜ਼ ਕਰਕੇ ਤਾਂ ਮੈਨੂੰ ਦੱਸਿਓ ਇਹਦੇ ਕੀ ਰਿਜ਼ਲਟ ਮਿਲੇ ਤੁਹਾਨੂੰ। ਤਾਂ ਨਾਲ ਇਹਦੇ ਮੈਂ ਦਿੱਤੇ ਸੀਗੇ ਮਲਟੀ ਵਿਟਾਮਿਨ, ਉਹ ਤੁਸੀਂ ਕੋਈ ਵੀ ਮਲਟੀ ਵਿਟਾਮਿਨ ਦੇ ਸਕਦੇ ਆ। ਮੇਰੇ ਕੋਲ ਪਏ ਸੀਗੇ ਤਾਂ ਉਹ ਮੈਂ ਨਾਲ ਇਹਦੇ ਮਿਲਾਤੇ ਸੀਗੇ, ਪੰਜ ਐਮ ਐਲ ਸੌ ਬਰਡ ਦੇ ਹਿਸਾਬ ਨਾਲ ਮਲਟੀ ਵਿਟਾਮਿਨ। ਤਾਂ ਬਾਕੀ ਇਹ ਲਗਾਤਾਰ ਦਵਾਈ ਹੁਣ ਮੈਂ ਤਿੰਨ ਤੋਂ ਚਾਰ ਦਿਨ ਚਲਾਊਂਗਾ ਇਹੀ। ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਜੋ ਵੀ ਹੋਊਗਾ ਮੈਂ ਨੈਕਸਟ ਵੀਡੀਓ ਦੇ ਵਿੱਚ ਪਾ ਦੂੰਗਾ, ਤੁਸੀਂ ਦੇਖ ਲਿਓ। ਓਕੇ, ਚੰਗਾ ਜੀ।